ਨਾਮ ਆ ਜੀ?
ਮੇਰਾ ਨਾਮ ਮਨਦੀਪ ਕੌਰ।
ਮਨਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਤੱਖਣੀ ਦੀ ਰਹਿਣ ਵਾਲੀ ਹਾਂ।
ਅੱਛਾ, ਤੱਖਣੀ ਤੋਂ ਜੀ। ਇਹ ਚੋ ਰਾਤੀਂ ਆਇਆ ਜੀ ਪਾਣੀ?
ਹਾਂਜੀ।
ਤੇ ਕਿੰਨੀਆਂ ਕੁ ਦਿੱਕਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ?
ਇਹ ਦਿੱਕਤਾਂ ਜੀ ਬਹੁਤ ਆ। ਇੱਕ ਤਾਂ ਇੱਧਰ ਨੂੰ ਆਉਣ ਜਾਣ ਦਾ ਸਾਧਨ ਬਿਲਕੁਲ ਰੁਕ ਜਾਂਦੇ ਆ। ਸਕੂਲ ਦੇ ਬੱਚੇ ਆ, ਉਹਨਾਂ ਨੂੰ ਨਹੀਂ ਆਉਣ ਦਾ ਫਿਰ ਇੱਥੇ ਕੋਈ ਵੀ ਸਾਧਨ ਹੈਗਾ। ਜਿਸ ਮੀਂਹ ਆ ਜਾਂਦਾ ਆ, ਸਾਨੂੰ ਸਭ ਤੋਂ ਵੱਡੀ ਦਿੱਕਤ ਇਹ ਹੈ ਵੀ ਇਹ ਚੋਅ ਆ ਜਾਂਦਾ ਹੈ। ਪਿਛਲੇ ਸਾਲ ਸਰਾਂ ਜੀ ਦੀ ਗੱਡੀ ਰੁੜੀ ਸੀਗੀ, ਗੁਰਜੀਤ ਸਿੰਘ ਸਰ ਸੀਗੇ, ਉਹਨਾਂ ਦੀ ਗੱਡੀ ਸਾਰੀ ਰੁੜ ਗਈ ਸੀਗੀ।
ਕੌਣ ਟੀਚਰ ਸੀਗੇ ਜੀ?
ਹਾਂਜੀ, ਟੀਚਰ ਸੀਗੇ।
ਜੀ।
ਅਤੇ ਇਹ ਉਹ ਫਿਰ ਮਸ਼ੀਨ ਲਿਆਂਦੀ ਸੀ ਅਤੇ ਉਹਦੇ ਨਾਲ ਕੱਢੀ ਸੀ, JBC ਨਾਲ।
ਜੀ, ਉਹਦੇ ਬਾਵਜੂਦ ਵੀ ਟੀਚਰ ਵੀ ਰੁੜੇ, ਪੁਲੀ ਵੀ ਟੁੱਟੀ ਹੈ, ਪੁਲੀ ਹਾਲੇ ਤੱਕ ਬਣੀ ਨਹੀਂ।
ਹਾਂਜੀ, ਪੁਲੀ ਨਹੀਂ ਬਣੀ। ਇਹ ਜਦ ਦੀ ਮੈਂ ਇੱਥੇ ਆਈ ਹਾਂ, ਉਦੋਂ ਦਾ ਇਹੀ ਹਾਲ ਹੈ।
ਜੀ, ਕਿੰਨੇ ਕੁ ਸਾਲ ਹੋ ਗਏ ਦੇਖਦਿਆਂ ਨੂੰ ਇੱਦਾਂ?
ਦੇਖਦਿਆਂ ਨੂੰ ਸਾਨੂੰ ਤਾਂ ਸਾਲ ਤਾਂ ਬਹੁਤ ਹੋ ਗਏ ਨੇ। ਅਤੇ ਜ਼ਿਆਦਾਤਰ ਜਦੋਂ ਦੇ ਸਾਡੇ ਬੱਚੇ ਇੱਥੇ ਪੜ੍ਹਦੇ ਆ, ਉਹੀ ਇਹੀ ਆ ਵੀ ਸਾਡੇ ਬੱਚਿਆਂ ਨੂੰ ਇੱਥੇ ਦਿੱਕਤ ਬਹੁਤ ਆਉਂਦੀ।
10 ਸਾਲ ਹੋ ਗਏ ਕਿ ਜ਼ਿਆਦਾ ਜੀ?
ਹਾਂਜੀ, 10 ਸਾਲ ਹੋ ਗਏ।
ਜੀ, ਤੇ ਹੁਣ ਕੀ ਮੰਗ ਅਪੀਲ ਕੀ ਹੈ, ਕੋਈ ਲੱਗਦਾ ਕਿ ਕਦੇ ਬਣ ਜੂ ਇਹ?
ਮੰਗ, ਹਾਂਜੀ, ਸਾਰੇ ਆਉਂਦੇ ਆ, ਦੇਖ ਕੇ ਚਲ ਜਾਂਦੇ ਆ, ਕਹਿ ਦਿੰਦੇ ਆ ਹੋ ਜਾਊਗਾ ਜੀ, ਹੋ ਜਾਊਗਾ।
ਜੀ।
ਇਹਦੇ ਉੱਤੋਂ ਦੀ ਪੁਲ ਹੋਇਆ ਸੀਗਾ, ਕਹਿੰਦੇ ਸੀ ਕਰ ਦਿੱਤਾ ਆ, ਪੁਲ ਪਾਸ ਹੋ ਗਿਆ ਆ, ਪਰ ਅੱਜ ਤੱਕ ਬਣਿਆ ਨਹੀਂ।
ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਦਾਅਵੇ ਵਾਅਦੇ ਕੀਤੇ ਸੀ, ਹੁਣ ਵੀ ਦਾਅਵੇ ਵਾਅਦੇ ਡਗਮੱਜੇ ਮਾਰੇ ਜਾਂਦੇ ਕਿ ਆਹ ਕਰ ਦਾਂਗੇ, ਉਹ ਕਰ ਦਾਂਗੇ।
ਸਾ ਪੰਜ।
ਲੱਗਦਾ ਕਿ ਕੁਝ ਕੰਢੀ ਦੇ ਇਲਾਕੇ 'ਚ ਕੰਮ ਹੋ ਰਿਹਾ ਕੋਈ?
ਕੰਢੀ ਦੇ ਇਲਾਕੇ 'ਚ ਕੰਮ ਕੋਈ ਨਹੀਂ ਹੋਇਆ। ਸਰਕਾਰ ਭਾਵੇਂ ਆਮ ਆ ਗਈ, ਜਿਹੜੀ ਮਰਜ਼ੀ ਸਰਕਾਰ ਹੈ, ਪਰ ਦੇਖ ਕੇ ਚਲ ਜਾਂਦੇ, ਸਾਨੂੰ ਅੱਜ ਤੱਕ ਕੋਈ ਸਹੂਲਤਾਂ ਨਹੀਂ ਮਿਲੀ। ਪਰ ਇੱਥੇ ਸਾਨੂੰ ਕੋਈ ਪਾਰਟੀ ਤੋਂ ਉਮੀਦ ਹੈ ਨਹੀਂ ਗੀ ਵੀ ਸਾਡਾ ਕੋਈ ਕੰਮ ਇਹ ਕਰ ਦਊਗੇ।
ਤੇ ਕਿੰਨਾ ਕੁ ਖਤਰਾ ਇੱਥੋਂ ਤੁਸੀਂ ਲੰਘ ਕੇ ਆਏ ਆ, ਕਿੰਨਾ ਕੁ ਰਿਸਕ ਲੱਗਦਾ ਜਦੋਂ ਲੰਘਦੇ ਵਿੱਚ?
ਖਤਰਾ ਰਿਸਕ ਬਹੁਤ ਆ ਜੀ, ਟੋਏ ਥਾਂ ਥਾਂ ਪਏ ਵਾ। ਹੁਣ ਤਾਂ ਮੈਂ ਹੀ ਤੁਰਨ ਲੱਗੀ ਸੀਗੀ ਤਾਂ ਕਿ ਕਾਫੀ ਟੋਏ ਦੇ ਵਿੱਚ ਲੱਗਿਆ ਸੀ ਪੈਰ ਪੈਣ, ਕਿਤੇ ਸੱਟ ਚੋਟ ਲੱਗ ਜਾ, ਕਿਹਨੇ ਦੇਖਣਾ ਸਾਨੂੰ ਆਣ ਕੇ।
ਇਹ ਪਹਿਲੀ ਬਾਰਿਸ਼ ਨਾਲ ਹੀ ਇਹ ਹਾਲ ਹੋ ਗਿਆ ਤੇ ਬਰਸਾਤ ਦੇ ਵਿੱਚ ਪ੍ਰਸ਼ਾਸਨ ਕਹਿੰਦਾ ਸਾਡੀਆਂ ਤਿਆਰੀਆਂ ਆ ਜੀ, ਅਸੀਂ ਨਜਿੱਠਣ ਨੂੰ ਤਿਆਰ ਆ ਜੀ। ਜੇ ਹੜ੍ਹਾਂ ਵਰਗੀ ਸਥਿਤੀ ਆ ਗਈ ਫਿਰ ਪ੍ਰਸ਼ਾਸਨ ਕੀ ਕਰੂਗਾ?
ਬਹੁਤ ਬੁਰਾ ਹਾਲ ਆ ਜੀ। ਸਾਡੀ ਮੰਗ ਇਹੀ ਆ ਵੀ ਇਹਦਾ ਖੱਡ ਦਾ, ਜਾਣੀ ਕਿ ਚੋਅ ਦਾ ਕੋਈ ਨਾ ਕੋਈ ਕਰਨ ਕੰਮ, ਵੀ ਬਹੁਤ ਦਿੱਕਤ ਆ ਇੱਥੇ ਆਉਂਦਿਆਂ ਨੂੰ ਜਾਂਦਿਆਂ ਨੂੰ।
ਹਾਂਜੀ ਬਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਕਾਲਾ ਜੀ।
ਕਾਲਾ ਜੀ, ਕਿੱਥੇ ਦੇ ਰਹਿਣ ਵਾਲੇ?
ਪਿੰਡ ਤੱਖਣੀ ਦਾ ਹੀ ਹਾਂ ਜੀ।
ਤੱਖਣੀ ਜੀ।
ਹਾਂਜੀ।
ਇਹ ਪਾਣੀ ਰਾਤੀਂ ਆਇਆ ਜੀ ਚੋਅ ਦੇ ਵਿੱਚ?
ਹਾਂਜੀ, ਸਵੇਰੇ ਆਇਆ 4 ਵਜੇ ਜੀ।
ਕਿਹੜਾ ਇਹ ਪੈਂਦਾ ਚੋਅ ਜੀ?
ਇਹ ਮਹਿੰਗਰੋਵਾਲ ਦਾ ਚੋਅ ਹੈ ਜੀ।
ਹੁਸ਼ਿਆਰਪੁਰ ਜ਼ਿਲ੍ਹਾ।
ਹਾਂਜੀ, ਹੁਸ਼ਿਆਰਪੁਰ ਜ਼ਿਲ੍ਹਾ।
ਠੀਕ ਹੈ ਜੀ, ਇਹ ਸਮੱਸਿਆ ਕੀ ਆ ਰਹੀ ਹੈ ਜਿੱਥੋਂ?
ਸਮੱਸਿਆ ਇਹ ਹੈ ਜੀ, ਇੱਥੇ ਸਵੇਰੇ ਜਿਹੜਾ ਬੰਦੇ ਡਿਊਟੀ ਜਾਂਦੇ ਆ, ਕੋਈ ਕੋਈ ਫੈਮਿਲੀ, ਕੋਈ ਮਾਸਟਰ, ਕੋਈ ਡਾਕਟਰ, ਕੋਈ ਕੋਈ ਜਾਂਦੇ, ਸਾਰੇ ਇੱਥੇ ਰੁਕ ਜਾਂਦੇ ਆ। ਬੜੀ ਸਮੱਸਿਆ ਸਾਨੂੰ ਇੱਥੇ ਜੀ ਇਹਦੀ। ਸਾਨੂੰ ਇਹ ਪੁਲ ਬਣਨਾ ਚਾਹੀਦਾ ਇਹ, ਕਿਉਂਕਿ ਟ੍ਰੈਫਿਕ ਸਾਰੀ ਇੱਥੇ ਰੁਕ ਜਾਂਦੀ ਹੈ। ਹਾਂਜੀ।
ਤੇ ਜਿਹੜਾ ਪਾਣੀ ਹੈ ਸਾਰਾ ਹੁਣ ਬਰਸਾਤ ਤਕਰੀਬਨ ਤਕਰੀਬਨ ਚੱਲਦਾ ਹੀ ਕਹਿੰਦੇ ਰਹਿੰਦਾ।
ਹਾਂਜੀ, ਬਰਸਾਤ ਬਰਸਾਤ ਚੱਲਦਾ ਰਹਿਣਾ, 2-2.5 ਮਹੀਨੇ ਲਗਾਤਾਰ ਚੱਲਣਾ ਇਹ।
ਠੀਕ ਹੈ ਜੀ।
ਹਾਂਜੀ।
ਕਦੇ ਕੋਈ ਹਾਦਸੇ ਦੀ ਵੀ ਖਬਰ ਆਈ ਇੱਥੇ ਕਦੇ?
ਹਾਂਜੀ, ਪਿਛਲੇ ਸਾਲ ਗੱਡੀ ਰੁੜ ਗਈ ਇੱਥੇ ਜੀ।
ਅੱਛਾ ਜੀ।
ਹਾਂਜੀ, ਗੱਡੀ ਰੁੜ ਗਈ, ਮਾਸਟਰ ਸਕੂਲ ਨੂੰ ਚੱਲਿਆ, ਉਹਦੀ ਗੱਡੀ ਬੰਦ ਹੋ ਗਈ ਪਾਣੀ 'ਚ।
ਜੀ।
ਉਹਦੀ ਗੱਡੀ ਰੁੜ ਗਈ ਵਿਚਾਰੇ ਦੀ ਇੱਥੇ।
ਜੀ।
ਉਹਦੇ ਘੱਟੋ ਘੱਟ 4-4.5 ਲੱਖ ਦਾ ਨੁਕਸਾਨ ਹੋ ਗਿਆ ਗੱਡੀ ਦਾ ਉਹਦਾ।
ਜੀ।
ਹਾਂਜੀ।
ਤੇ ਕਦੇ ਕਹਿੰਦੇ ਲਿਖਤੀ ਵੀ ਦਿੱਤਾ ਕਦੇ ਕਿਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਦੇ?
ਹਾਂਜੀ, ਲਿਖਤੀ ਵੀ ਦਿੱਤਾ, ਸਭ ਕੁਝ ਕੀਤਾ।
ਪਰ ਅਜੇ ਤੱਕ ਕੁਝ ਨਹੀਂ ਹੱਲ ਹੋਇਆ ਜੀ ਸਾਡਾ। ਹਾਂਜੀ।
ਆ ਜਿਹੜਾ ਹੁਣ ਕਿੰਨੀ ਕੁ ਪੁਲੀ ਆ, ਜਿਹੜਾ ਸਲੈਬ ਕਿੰਨੀ ਕੁ ਵਹਿ ਗਈ ਤੇ ਕਿੰਨੀ ਕੁ ਰਹਿ ਗਈ ਹੈ?
ਸਲੈਬ ਖਤਮ ਹੈ ਜੀ ਇਹ। ਡੈਡ ਹੈ, ਇਹ ਤਾਂ ਖਤਮ ਹੈ ਜੀ ਇਹ।
ਤੇ ਜਿਹਦਾ ਬੱਸਾਂ ਟਰੱਕ ਟਰੁੱਕ ਲੰਘਦੇ ਆ ਜੀ?
ਇਹ ਹੁਣ ਕਿੱਥੋਂ ਲੰਘਦੇ ਆ? ਬੱਸਾਂ ਵੀ ਮਾੜੀਆਂ ਮੋਟੀਆਂ ਹੀ ਲੰਘਦੀਆਂ, ਖੱਡਾ ਵਿੱਚ ਬਹੁਤ ਡੂੰਘਾ ਪੈ ਗਿਆ, ਉਹਦੇ ਨਾਲ ਟ੍ਰੈਫਿਕ ਵਾਲਿਆਂ ਨੂੰ ਆਉਣ ਜਾਣ ਦੀ ਤੰਗੀ ਬਹੁਤ ਹੈ। ਉਹ ਡਿੱਗਣ ਦਾ ਖਤਰਾ ਬਹੁਤ ਹੈ। ਹੁਣ ਅਸੀਂ ਲੱਗੇ ਹਾਂ ਉਹਦਾ ਹੱਲ ਕਰਨ, ਉੱਥੇ ਜਿੱਥੋਂ ਕੋਈ ਟੋਆ ਪਿਆ ਉੱਥੇ ਕੋਈ ਰੱਖਦੇ ਆ ਉੱਧਰ।
ਆਹ ਜਿਹੜੀਆਂ ਦੋ ਕੰਧਾਂ ਬਣਾਈਆਂ ਸੀਗੀਆਂ ਪਿਛਲੇ ਸਾਲ ਪ੍ਰਸ਼ਾਸਨ ਨੇ, ਤੇ ਕਹਿੰਦੇ ਵੀ ਇਹਦੇ ਵਿੱਚ ਵੀ ਰਾਤ ਨੂੰ ਨੇ ਜਿੱਦਾਂ ਧੁੰਦ ਵਗੈਰਾ 'ਚ ਕਈ ਵਾਰੀ
ਹਾਂ, ਬੰਦੇ ਵੱਜ ਗਏ ਜੀ, ਮੋਟਰਸਾਈਕਲ ਵੱਜੇ ਮੁੰਡੇ ਦੇ ਦੋ ਕੁ ਵਾਰੀ। ਰਾਤ ਨੂੰ ਧੁੰਦ 'ਚ ਨਹੀਂ ਪਤਾ ਲੱਗਿਆ, ਜਿਹੜਾ ਪਰਦੇਸੀ ਬੰਦਾ ਨੂੰ ਕੀ ਪਤਾ ਵੀ ਇੱਥੇ ਕੀ ਹੈ। ਉਹ ਕਈ ਰਾਤ ਨੂੰ ਧੁੰਦ 'ਚ ਆਏ, ਨਹੀਂ ਪਤਾ ਲੱਗਿਆ, ਉਹ ਵਿੱਚ ਵੱਜ ਗਏ ਵਿਚਾਰੇ। ਚਲੋ ਬਚਾਅ ਹੋ ਗਿਆ, ਸੱਟਾਂ ਸੁੱਟਾਂ ਮਾੜੀਆਂ ਮੋਟੀਆਂ ਉਹਨਾਂ ਨਾਲ ਲੱਗੀਆਂ। ਹਾਂਜੀ।
ਕੋਈ ਅਪੀਲ, ਕੋਈ ਮੰਗ ਸਰਕਾਰ ਤੋਂ?
ਸਰਕਾਰ ਸਾਤੋਂ ਮੰਗ ਇਹੀ ਹੈ, ਸਾਡਾ ਪੁਲ ਬਣਾ ਦੇਣ ਇਹ, ਜਿਹੜਾ ਸਾਨੂੰ ਤੰਗੀ ਹੈ ਪੂਰੀ ਕਰ ਦੇਣ ਇਹ।
ਠੀਕ ਹੈ ਜੀ, ਇਹ ਪਹਿਲੀ ਬਰਸਾਤ ਨਾਲ ਹੀ ਇਹ ਹਾਲ ਹੋ ਗਿਆ ਜੀ?
ਹਾਂਜੀ, ਪਹਿਲੀ ਬਰਸਾਤ ਨਾਲ ਹੀ ਇਹ।
ਠੀਕ ਹੈ ਜੀ, ਤੇ ਅੱਗੇ ਹੁਣ ਜਦੋਂ ਬਰਸਾਤ ਪੈਣੀ ਫਿਰ ਤਾਂ ਹਾਲਾਤ ਹੋਰ ਵੱਧ ਤੋਂ ਵੱਧ।
ਪਾਣੀ ਜ਼ਿਆਦਾ ਵੱਜ ਜਾਣਾ ਜੀ, ਅਜੇ ਤਾਂ ਚੋ ਸੁੱਕੇ ਥੱਕੇ ਆ ਮਾੜੇ ਮੋਟੇ, ਜੋ ਰੇਤ ਪਾਣੀ ਪੀ ਜਾਂਦੀ ਉਹ। ਹੁਣ ਦੇਖੋ ਜੀ, ਹੁਣ ਅਗਲੀ ਬਾਰਿਸ਼ ਪਈ ਤਾਂ ਪਾਣੀ ਤਾਂ ਟੱਪ ਨਹੀਂ ਹੋਣਾ, ਸਕੂਟਰ ਨਹੀਂ ਟੱਪ ਹੋਣਾ।
ਕਿੰਨੇ ਕੁ ਫੁੱਟ ਪਾਣੀ ਚੜ੍ਹ ਜਾਂਦਾ ਜੀ ਇੱਥੇ?
ਭਾਜੀ, ਇਹ ਘੱਟੋ ਘੱਟ ਰਾਤ ਦਾ ਜਿਹੜਾ 6 ਫੁੱਟ ਪਾਣੀ ਆਇਆ।
ਅੱਛਾ ਜੀ।
ਹਾਂਜੀ।
ਠੀਕ।
5, 5.5, 6 ਫੁੱਟ ਪਾਣੀ ਆਇਆ।
ਤੇ ਜਦੋਂ ਇੱਥੇ ਫਸ ਜਾਂਦੀ ਟ੍ਰੈਫਿਕ, ਫੇਰ ਜਿੱਦਾਂ ਡਿਊਟੀ ਤੇ ਜਾਣਾ, ਕੋਈ ਲੇਟ ਹੋ ਜਾਂਦਾ, ਕਿਸੇ ਦੀ ਨੌਕਰੀ ਵੀ ਜਾ ਸਕਦੀ ਹੈ, ਬੱਚਿਆਂ ਨੇ ਵੀ ਪੜ੍ਹਨ ਜਾਣਾ, ਫਿਰ ਹੋਰ ਕਿਹੜਾ ਰੂਟ ਕਿੱਧਰ ਦੀ, ਕਿੰਨਾ ਕੁ ਦੂਰ ਦੀ ਜਾਣਾ ਪੈਂਦਾ?
ਹਾਂਜੀ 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 ਹਾਂਜੀ। ਫਿਰ ਇੱਥੋਂ ਜੇ ਮਹਿੰਗਰੋਵਾਲ ਸਕੂਲ ਬੱਚੇ ਪੜ੍ਹਨ ਜਾਂਦੇ ਆ, ਫਿਰ ਪਹਿਲਾਂ ਹਰਿਆਣਾ ਜਾਣਾ ਪੈਂਦਾ, ਹਰਿਆਣੇ ਤੋਂ ਫਿਰ ਬਾਗ ਉੱਥੇ ਜਾਣਾ ਪੈਂਦਾ ਭੀਖੋਵਾਲ, ਭੀਖੋਵਾਲ ਤੋਂ ਫਿਰ ਕਾਂਟੀਆਂ, ਕਾਂਟੀਆਂ ਤੋਂ ਫਿਰ ਮਹਿੰਗਰੋਵਾਲ।
ਲੱਗਦਾ ਆਜ਼ਾਦੀ ਤੋਂ ਲੈ ਕੇ ਅੱਜ ਇੰਨੇ ਸਾਲਾਂ ਤੱਕ ਵੀ ਹਲੇ ਮੂਲ ਸਹੂਲਤਾਂ ਲਈ ਲੋਕ ਤੜਫ ਰਹੇ, ਤਰਸ ਰਹੇ।
ਹਾਂਜੀ, ਇਹ ਸਹੂਲਤ ਸਾਨੂੰ ਚਾਹੀਦੀ, ਜੇ ਹੋ ਜਾਵੇ ਤਾਂ ਵਧੀਆ ਗੱਲ ਹੈ ਜੀ।
ਉਮੀਦ ਹੈ ਉੱਦਾਂ ਕੋਈ ਹੋ ਜੂ, ਸਰਕਾਰ ਕਰ ਦਊ?
ਦੇਖੋ ਜੀ, ਸਰਕਾਰ ਸਭ ਕੁਝ ਕਰ ਸਕਦੀ ਜੇ ਕਰਨ ਚ ਆ ਜਾਵੇ ਤਾਂ।
ਜੀ ਸੁਰਿੰਦਰਪਾਲ।
ਸਰ, ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ ਜੀ ਆਪਣਾ?
ਮਹਿੰਗਰੋਵਾਲ ਜੀ।
ਮਹਿੰਗਰੋਵਾਲ ਜੀ। ਇਹ ਪਾਣੀ ਕਦੋਂ ਆਇਆ ਚੋਅ ਦੇ ਵਿੱਚ ਜੀ?
ਇਹ ਪਾਣੀ ਸਵੇਰੇ 5 ਵਜੇ ਆਇਆ ਜੀ।
ਅੱਛਾ ਜੀ, ਕਿੰਨਾ ਕੁ ਪਾਣੀ ਹੈ ਜੀ?
ਪਾਣੀ ਸੀਗਾ ਜੀ ਕੋਈ ਤਕਰੀਬਨ 8-10 ਫੁੱਟ ਉੱਚਾ।
ਅੱਛਾ ਜੀ, ਤੇ ਕਿੰਨੀ ਕੀ ਦਿੱਕਤਾਂ ਪਰੇਸ਼ਾਨੀਆਂ ਕੀ ਆ ਰਹੀਆਂ ਜੀ ਹੁਣ ਇਸ ਵੇਲੇ?
ਸਾਨੀਆਂ ਤੁਹਾਡੇ ਸਾਹਮਣੇ ਆਈ, ਦੇਖਿਆ ਜੀ ਤੁਸੀਂ ਗੱਡੀ ਕਿੱਦਾਂ ਵਿੱਚ ਡੁੱਬ ਗਈ, ਖੜਕ ਦੇਣੀ ਸਭ ਕੁਝ ਰੁੜ ਗਿਆ।
ਹੂੰ ਹੂੰ
ਇੱਕ ਪਿਛਲੀ ਵਾਰੀ ਮਾਸਟਰ ਰੁੜ ਗਿਆ ਸੀ, ਗੱਡੀ ਵੀ ਰੁੜ ਗਈ ਉਹਦੀ।
ਹੂੰ ਹੂੰ ਹੂੰ
ਤੀਏ ਦਿਨ ਗੱਡੀ ਕੱਢੀ ਜਾ ਕੇ। ਤੇ ਬੱਚਿਆਂ ਦੀ ਬਹੁਤ ਦਿੱਕਤ ਹੈ ਪੜ੍ਹਾਈ ਵਾਲਿਆਂ ਦੀ।
ਹੂੰ
2-2 4-4 ਘੰਟੇ ਸਟੋਪੇਜ ਲਾਉਣਾ ਪੈਂਦਾ ਬੱਚਿਆਂ ਨੂੰ, ਫਿਰ ਛੁੱਟੀ ਹੋਣੀ, ਛੁੱਟੀ ਕਰਨੀ ਪੈਂਦੀ ਉਹਨਾਂ ਨੂੰ।
ਹੂੰ ਹੂੰ
ਸਰਕਾਰੀ ਸਕੂਲ ਹੈ ਮਹਿੰਗਰੋਵਾਲ ਜੀ, ਸੀਨੀਅਰ ਸੈਕੰਡਰੀ ਸਕੂਲ, ਸਾਰੀ ਛੁੱਟੀ ਹੁੰਦੀ ਜੀ ਫਿਰ।
ਹੂੰ ਜੀ।
ਇਸ ਕਰਕੇ ਪੜ੍ਹਾਈ ਦੇ ਉੱਤੇ ਬਹੁਤ ਦਿੱਕਤ ਆਉਂਦੀ ਹੈ।
ਇਹ ਪੁਲੀ ਰੁੜੀ ਨੂੰ ਕਿੰਨਾ ਕੁ ਸਮਾਂ ਹੋ ਗਿਆ? ਕਹਿੰਦੇ ਵੀ ਇਹਨੂੰ ਕਹਿੰਦੇ ਵੀ ਹੋ ਗਿਆ ਤਕਰੀਬਨ ਤਕਰੀਬਨ 3 ਸਾਲ ਤੋਂ ਉੱਪਰ ਹੋ ਗਿਆ, ਪੁਰਾਣੀ ਸਰਕਾਰ ਵੇਲੇ।
ਇਹਨੂੰ ਹੋ ਗਏ ਜੀ 4 ਸਾਲ ਹੋ ਗਏ ਜੀ ਇਹਨੂੰ।
4 ਸਾਲ ਰੁੜੀ ਨੂੰ ਹੋ ਗਿਆ।
ਹਾਂਜੀ, ਦੋਨੇ ਰੁੜ ਗਈਆਂ ਜੀ, ਇੱਕ ਉੱਪਰਲੀ ਵੀ ਹੈ ਜੀ, ਕੋਟ ਪਟਿਆਲਾ ਵਾਲੀ, ਉਹ ਵੀ ਰੁੜ ਗਈ ਹੋਇਆ ਜੀ।
ਅੱਛਾ ਜੀ। ਅੱਛਾ ਜੀ। ਤੇ ਕਹਿੰਦੇ ਵੀ ਧਿਆਨ 'ਚ ਵੀ ਲਿਆਂਦਾ ਪ੍ਰਸ਼ਾਸਨ ਦੇ ਵੀ, ਸਰਕਾਰਾਂ ਦੇ ਵੀ।
ਸਭ ਕੁਝ ਜੀ, ਸਭ ਕੁਝ। ਡੀਸੀ ਸਾਹਿਬ ਆਏ ਸੀ ਤੇ ਇਹਦੇ ਬਾਰੇ ਆਹ ਦੀਵਾਰ ਦੇ ਗਏ ਜੀ ਮੋਹਰੇ, ਤੇ ਬਸ ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਮੋਟਰਸਾਈਕਲ ਕਿੱਦਾਂ।
ਹੂੰ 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 ਤੇ ਲਿਖਤੀ ਵੀ ਦਿੱਤਾ ਜੀ, ਕੋਈ ਹੱਲ ਨਹੀਂ ਹੋਇਆ?
ਨਹੀਂ, ਕੋਈ ਹੱਲ ਨਹੀਂ ਹੋਇਆ ਜੀ, ਸਭ ਇੱਦਾਂ ਹੀ ਲੰਘੀ ਜਾਂਦੇ ਜੀ, ਕੋਈ ਰੁੜੀ ਜਾਂਦਾ, ਕੋਈ ਕੁਛ ਹੋਈ ਜਾਂਦਾ ਜੀ।
ਹੂੰ ਹੂੰ ਸਾਰੇ ਆਪਣੇ ਮਤਲਬ ਰਿਸਕ ਲੈ ਕੇ ਲੰਘ ਰਹੇ।
ਤੇ ਹਾਂਜੀ ਹਾਂਜੀ, ਆਹ ਅਸੀਂ ਸਵੇਰ ਦੇ ਲੱਗੇ ਹਾਂ ਟਪਾਉਣ ਵਾਸਤੇ ਇਹਨਾਂ ਨੂੰ।
ਹੂੰ
ਉਸ ਇੱਕ ਲੇਡੀ ਡਿੱਗ ਗਈ ਐਕਟਿਵਾ ਤੋਂ, ਤੇ
ਅੱਛਾ ਜੀ। ਜੀ। ਮਤਲਬ ਵਾਰੀ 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 ਸਿਰ ਤੁਸੀਂ ਡਿਊਟੀ ਦੇ ਰਹੇ ਹੋ 2-2 ਘੰਟੇ ਸਾਰੇ ਆਪਣੇ ਲੈਵਲ ਤੇ ਨਾ ਸੇਵਾ ਕਰਦੇ?
ਹਾਂਜੀ, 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 ਹਾਂਜੀ। ਹਾਂਜੀ, ਸਕੂਲ ਦੇ ਬੱਚੇ ਟਪਾਈ ਦੇ ਜੀ ਫਿਰ।
ਜੀ।
ਹਾਂਜੀ।
ਤੇ ਆਪਣਾ ਕਿ ਫਿਰ ਜਦੋਂ ਇੱਧਰ ਨੂੰ ਆਉਣਾ ਹੁੰਦਾ ਜਾਂ ਜਾਣਾ ਹੁੰਦਾ?
ਤੇ ਵਾਇਆ ਹੁਸ਼ਿਆਰਪੁਰ ਹੋ ਕੇ ਜਾਣਾ ਪੈਂਦਾ ਜੀ, ਜੇ ਹਰਿਆਣੇ ਨੂੰ ਜਾਣਾ ਹੋਵੇ।
ਅੱਛਾ ਜੀ।
ਹਾਂਜੀ, 30-35 ਕਿਲੋਮੀਟਰ ਸਫ਼ਰ ਪੈਂਦਾ ਜੀ ਉਹ।
ਅੱਛਾ ਜੀ।
ਹਾਂਜੀ, ਇੱਥੋਂ ਤਾਂ 8 ਕਿਲੋਮੀਟਰ ਹੈ ਜੀ।
ਜੀ।
ਅਸੀਂ ਤਾਂ ਇਹੀ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਪੁਲ ਦਾ ਕੋਈ ਉਸਾਰੀ ਕੀਤੀ ਜਾਵੇ, ਛੋਟਾ ਮੋਟਾ ਪੁਲ ਬਣਾਇਆ ਜਾਵੇ ਜਿਹਦੇ ਕਿ
ਪਰ ਇੰਨੇ ਨੁਕਸਾਨ ਹੋ ਗਏ, ਇੰਨਾ ਤੁਸੀਂ ਦੱਸਦੇ ਗੱਡੀ ਟੀਚਰ ਅਧਿਆਪਕ ਦੀ ਵੀ ਰੁੜ ਗਈ, ਡਿਊਟੀ ਤੇ ਜਾਣ ਵੇਲੇ ਲੇਟ ਹੁੰਦੇ, ਸਾਰਾ ਕੁਝ ਹੁੰਦਾ।
ਸਰਕਾਰੀ ਅਧਿਆਪਕ ਸੀਗਾ ਜੀ ਉਹ।
ਸਰਕਾਰੀ, ਫਿਰ ਉਹਦੇ ਬਾਵਜੂਦ ਵੀ ਹੁਣ ਤੱਕ ਇਹ ਨਾ ਬਣਨਾ, ਫਿਰ ਸਰਕਾਰ ਨੂੰ ਕਿੱਥੇ ਕੁ ਖੜਾ ਦੇਖਦੇ ਆ?
ਸਰਕਾਰ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਲਓ। ਕੀ ਕਹਿ ਸਕਦੇ ਹਾਂ ਸਰਕਾਰ ਅੱਗੇ, ਅਸੀਂ ਤਾਂ ਗੁਜ਼ਾਰਿਸ਼ ਹੀ ਕਰ ਸਕਦੇ ਹਾਂ। ਇਹ ਤਾਂ ਸਰਕਾਰ ਦਾ ਹੀ ਕੰਮ ਹੈ, ਵੱਡੇ ਮੋਟੇ ਕੰਮ ਹੈ, ਸਰਕਾਰ ਦਾ ਹੀ ਕੰਮ ਹੈ ਇਹ।
ਕੰਢੀ ਦੇ ਇਲਾਕੇ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਆਇਆ ਕਦੇ ਕੋਈ?
ਨਹੀਂ ਜੀ, ਕੋਈ ਨਹੀਂ ਆਇਆ।
ਕਦੇ ਹਾਂ ਬਾਤ ਪੁੱਛੀ ਕਿਸੇ ਨੇ?
ਡਾਕਟਰ ਰਵਜੋਤ ਜੀ ਆਏ ਸੀਗੇ ਇੱਕ ਦੋ ਵਾਰ, ਤੇ ਬਾਕੀ ਹੁਣ ਜਿਹੜੇ ਨਵੇਂ ਬਣੇ ਐਮਪੀ ਉਹ ਤਾਂ ਆਏ ਹੀ ਨਹੀਂ ਜੀ, ਕਦੀ ਆਏ ਨਹੀਂ ਇੱਧਰ ਹੁਣ।
ਹਲਕਾ ਕਿਹੜਾ ਪੈਂਦਾ ਜੀ ਇਹ?
ਹਲਕਾ ਸਾਨੂੰ ਸ਼ਾਮ 84।
ਸ਼ਾਮ 84 ਜੀ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਪ੍ਰਸ਼ਾਸਨ ਦਾ ਐਡਮਿਨਿਸਟ੍ਰੇਸ਼ਨ ਨੇ ਦੋ ਕੰਧਾਂ ਬਣਾਈਆਂ ਸੀਗੀਆਂ, ਇਹਦੇ ਬਾਰੇ ਕੀ, ਕਿੱਦਾਂ ਬਣਾਈਆਂ?
ਬਸ ਇਹ ਕੰਧਾਂ ਰੁਕਾਵਟ ਵਾਸਤੇ ਲਾਈਆਂ ਵੀ ਕੋਈ ਆਣ ਕੇ ਸਿੱਧਾ ਨਾ ਟੱਪ ਜਾਵੇ ਰਾਤ ਬਰਾਤੇ। ਮੋਹਰੇ ਸਲੈਬ ਟੁੱਟੀ ਹੋਇਆ ਜੀ, ਇਸ ਕਰਕੇ ਰਾਤ ਹਾਂਜੀ, ਮੋਹਰੇ ਕੰਧਾਂ ਲਾਤੀਆਂ ਜੀ ਦੋ।
ਸਲੈਬ ਬਣਾਉਣ ਦੀ ਜਗ੍ਹਾ ਇੱਥੇ ਖਰਚਾ ਇੱਥੇ ਖਰਚਾ ਕਰਤਾ।
ਹਾਂਜੀ।
ਹਾਂਜੀ।
ਹਾਂਜੀ, ਇਹ ਜਿਹੜੀ ਸਲੈਬ ਬਣਾਈ ਹੈ, ਜਿੱਦਾਂ ਹੁਣ ਇੰਨੀਆਂ ਇੱਟਾਂ ਲਾਈਆਂ ਜੀ, ਤੇ ਇਹ ਥੋੜੀ ਸਲੈਬ ਬਣਾ ਦਿੰਦੇ।
ਜਿਹੜੀਆਂ ਕੰਧਾਂ ਬਣਾਈਆਂ?
ਹਾਂਜੀ, ਸਲੈਬ ਬਣਾ ਦਿੰਦੇ ਤੇ ਬਸ ਇਹਦੇ ਕਰਕੇ।
ਯਾਨੀ ਇਹ ਖਰਚਾ ਜਿਹੜਾ ਕੰਧਾਂ ਬਣਾਉਣ ਤੇ, ਉਹ ਸਲੈਬ ਬਣਾਉਣ ਤੇ ਕਰ ਦਿੰਦੇ ਤਾਂ ਟੈਂਪਰੇਰੀ।
ਹਾਂਜੀ, ਹਾਂਜੀ। ਹਾਂਜੀ। ਉਹ ਟੱਪ ਸਕਦਾ ਸੀ ਬੰਦਾ।
ਠੀਕ ਹੈ ਜੀ।
ਕੋਈ ਸਾਧਨ ਟੱਪ ਜਾਂਦੇ ਆ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਜੀ ਗੱਡੀ ਕਿੱਦਾਂ।
ਜੀ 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 ਮਤਲਬ ਗੱਡੀਆਂ ਦਾ ਨੁਕਸਾਨ ਹੋ ਰਿਹਾ ਕਾਫੀ।
ਹਾਂਜੀ।
ਠੀਕ ਹੈ। ਕਦੇ ਵੀ ਕਈ ਲੇਡੀਜ਼ ਵਗੈਰਾ ਵੀ ਟੱਪਣ ਲੱਗੇ ਕੋਈ ਰੁੜਦੀਆਂ ਰੁੜਦੀਆਂ ਸਵੇਰ ਦੀਆਂ ਫੜੀਆਂ?
ਡਿੱਗ ਪਏ ਸੀ ਦੋ ਤਿੰਨ ਜਣੇ, ਸਭ ਚੱਲ ਗਏ ਜੀ ਇੱਥੋਂ।
ਬਹੁਤ ਘਰ ਕਹਿੰਦੇ ਖਾਲੀ।
ਬਹੁਤ ਜ਼ਿਆਦਾ ਜੀ, ਸਾਰੇ ਘਰ ਚੱਲ ਗਏ ਜੀ ਇੱਥੋਂ, ਪਿੰਡ ਖਾਲੀ ਹੋ ਗਿਆ, ਕੋਟ ਪਟਿਆਲਾ ਖਾਲੀ ਹੋ ਗਿਆ ਜੀ, ਸਾਰੇ ਸੈਂਚਾਂ ਚੱਲ ਗਏ ਜੀ, ਰਸੂਲਪੁਰ ਚੱਲ ਗਏ, ਅੱਜਵਾਲ ਚੱਲ ਗਏ ਸਾਰੇ ਜਿੰਨੇ ਵੀ ਸੀਗੇ, ਮਹਿੰਗਰੋਵਾਲ ਦੇ ਵੀ ਚੱਲ ਗਏ ਸਾਰੇ ਜੀ।
ਕਹਿੰਦੇ ਕਈ ਤਾਂ ਛੱਡ ਕੇ ਹਿਮਾਚਲ ਵਾਲੇ ਪਾਸੇ ਨੂੰ ਵੀ ਜਾ ਰਹੇ, ਕਿਉਂਕਿ ਉੱਧਰ ਹਿਮਾਚਲ ਲਾਗੇ ਪੈਂਦਾ।
ਹਿਮਾਚਲ ਲਾਗੇ ਪੈਂਦਾ ਜੀ ਉਹਨਾਂ ਨੂੰ, ਇਸ ਕਰਕੇ ਉਹ ਉੱਧਰ ਚੱਲ ਹਾਂਜੀ।
ਕੰਮ ਕਾਰ ਲਈ ਉੱਧਰ ਚਲੇ ਗਏ। ਕਿਉਂਕਿ ਇੱਧਰ ਰੁਜ਼ਗਾਰ
ਉਹਨਾਂ ਨੇ ਆਪਣਾ ਉੱਧਰ ਹੀ ਕਰ ਲਿਆ ਜੀ ਸਭ ਕੁਝ ਸੈੱਟ। ਹਾਂਜੀ, ਇਸ ਕਰਕੇ ਮੈਂ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਟੁੱਟੀ ਪਈ ਸਲੈਬ, ਉੱਪਰਲੀ ਸਲੈਬ ਵੀ ਟੁੱਟੀ ਪਈ ਆ, ਉੱਧਰ ਵੀ ਬੱਚੇ ਪੜ੍ਹਨ ਆਉਂਦੇ ਜੀ। ਮੰਗ ਵੀ ਲਈ ਹੈ ਵੀ ਇਹਨੂੰ ਥੋੜਾ ਕੋਈ ਪੁਲ ਵਗੈਰਾ ਬਣਾਇਆ ਜਾਵੇ, ਜਿਹਦੇ ਨਾਲ ਸਭ ਤੋਂ ਸੌਖਾ ਸਾਧਨ ਹੋ ਜਾਵੇ ਬੱਚਿਆਂ ਦਾ ਆਉਣ ਜਾਣ ਦਾ, ਹੋਰ ਕਈ ਕੁਛ। ਯਾਨੀ ਕਿ ਆਹ ਦੇਖੋ ਟੈਂਪੂ ਦੇਖੋ ਜੀ ਫਸਿਆ ਪਿਆ।
ਸੰਜੀਵ ਕੁਮਾਰ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਮਹਿੰਗਰੋਵਾਲ ਜੀ।
ਮਹਿੰਗਰੋਵਾਲ। ਇਹ ਕੀ ਸਮੱਸਿਆ ਆਈ ਭਾਜੀ, ਕੀ ਦਿੱਕਤ?
ਸਮੱਸਿਆ ਇਸ ਸੀਜ਼ਨ ਦਾ ਪਹਿਲਾ ਹੀ ਹੜ੍ਹ ਆਇਆ ਜੀ, ਪਹਿਲੇ ਹੜ੍ਹ ਨਾਲ ਹੀ ਬਹੁਤ ਬੁਰਾ ਹਾਲ ਹੋ ਗਿਆ। ਇਹ ਸੈੱਲ ਡੈਮ ਨੂੰ ਜਾ ਰਹੀ ਸਲੈਬ ਇੱਥੋਂ ਲੈ ਕੇ ਐਡਾ ਡੂੰਘਾ ਖਾਰ ਲੱਗੀ ਹੈ ਕਿ 5-5 ਫੁੱਟ ਡੂੰਘਾ ਨੀਚੇ ਅੱਗੇ ਤੱਕ ਅਗਲੀ ਸਟੈਪ ਪਟਿਆਲਾ ਵਾਲੀ ਤੱਕ ਡੂੰਘਾ ਹੋ ਗਿਆ ਖੈਰ। ਇਹ ਘਰ ਦਾ ਕੱਟ ਹੋ ਗਿਆ ਏਰੀਆ, ਡੈਮ ਦੀ ਜਿਹੜੀ ਪਾਈਪਲਾਈਨ ਆਈ ਉਹ ਨੰਗੀ ਹੋ ਗਈ। ਅੱਗੇ PWD rest house ਸੀਗਾ ਇੱਥੇ, ਜੰਗਲਾਤ ਦਾ ਰੈਸਟ ਹਾਊਸ ਹੈ, ਉਹ ਉੱਥੇ ਜਾਣ ਦਾ ਰਸਤਾ ਕੱਟ ਹੋ ਗਿਆ। ਕੋਟ ਪਟਿਆਲਾ ਨੂੰ ਜਾਣ ਵਾਲਾ ਰਸਤਾ ਵੀ ਬੰਦ ਹੋ ਗਿਆ। ਅੱਜ ਉੱਥੋਂ ਬੱਸ ਉੱਪਰੋਂ ਆਈ ਹੈ, ਉੱਥੋਂ ਹੀ ਵਾਪਸ ਜਾਣੀ ਪਈ, ਸਵਾਰੀਆਂ ਉੱਥੇ ਉਤਾਰ ਕੇ ਵਾਪਸ ਚਲੇ ਗਏ ਜੀ।
ਤੇ ਇਹ ਤੋਂ ਅੱਗੇ ਤੱਖਣੀ ਵਾਲਾ ਜਿਹੜਾ ਰੋਡ ਗਿਆ ਢੋਲ ਵੇਹ ਨੂੰ, ਉਹ ਵੀ ਸਲੈਬ ਖਰਾਬ ਹੈ ਉੱਥੇ, ਉਹ ਵੀ ਰਿਪੇਅਰ ਕੋਈ ਨਹੀਂ ਹੋਈ ਹੈ। ਉੱਥੇ ਵੀ ਅੱਜ ਇੱਥੇ ਦੀ ਮੈਡਮ ਨਰਸ ਆਈ, ਕਹਿੰਦੀ ਮੇਰੀ ਸਕੂਟਰੀ ਖੱਡੇ ਵਿੱਚ ਗਿਰ ਗਈ ਸੀ ਅੱਜ ਉੱਥੇ। ਤੇ ਕਾਫੀ ਸਟਾਫ, ਸਕੂਲ ਦਾ ਸਟਾਫ ਵੀ, ਡਾਕਖਾਨੇ ਦਾ ਵੀ ਤੇ ਆਪਣੇ ਆਯੁਰਵੈਦਿਕ ਡਿਸਪੈਂਸਰੀ ਦਾ ਸਟਾਫ, ਬੈਂਕ ਦੇ ਕਰਮਚਾਰੀ ਉੱਧਰੋਂ ਆਉਂਦੇ ਆ, ਜਿਨ੍ਹਾਂ ਨੂੰ ਆਉਣਾ ਜਾਣਾ ਬਹੁਤ ਮੁਸ਼ਕਲ ਹੈ ਜੀ ਉੱਥੇ।
ਇਹ ਪਹਿਲੀ ਬਰਸਾਤ ਨਾਲ ਹੀ ਇੰਨਾ ਹਾਲ ਮਾੜਾ ਜੀ?
ਪਹਿਲੀ ਬਰਸਾਤ ਨਾਲ ਹੀ ਇੰਨਾ ਬੁਰਾ ਹਾਲ ਹੋ ਗਿਆ ਜੀ ਇਹ।
ਤੇ ਜਿਹੜੀ ਪੁਲੀ ਰੁੜੀ ਪਰਲੇ ਵਾਲੀ ਤੇ ਇਰਲੇ ਵਾਲੀ, ਇਹ ਕਿੰਨੇ ਕੁ ਸਾਲ ਹੋ ਗਏ ਜੀ?
ਇਹ ਹੋ ਗਿਆ ਜੀ 2 ਸਾਲ ਹੋ ਚੱਲੇ ਜੀ।
2 ਸਾਲ ਹੋ ਚੱਲੇ।
ਹਾਂਜੀ, ਹਾਂਜੀ।
ਤੇ ਪਿਛਲੀ ਵਾਰੀ ਕੋਈ ਅਧਿਆਪਕ ਵੀ ਕਹਿੰਦੇ ਰੁੜ ਗਿਆ ਸੀ?
ਹਾਂਜੀ, ਪਿਛਲੀ ਵਾਰੀ ਇੱਕ ਕਾਰ ਹੀ ਅਧਿਆਪਕ ਦੀ ਰੁੜ ਗਈ ਸੀ, ਸਨੇ ਕਾਰ ਅਧਿਆਪਕ ਵੀ ਰੁੜ ਗਿਆ, ਬਹੁਤ ਮੁਸ਼ਕਿਲ ਬਚਾਇਆ ਗਿਆ ਜੀ ਉਹ।
ਉਸ ਤੋਂ ਬਾਵਜੂਦ ਵੀ ਨਹੀਂ ਬਣਾਈ ਗਈ?
ਉਸ ਦੇ ਬਾਵਜੂਦ ਕੁਛ ਨਹੀਂ ਬਜਾਈ ਗਈ, ਸਿਰਫ ਸਟਾਪਰ ਲਗਾਏ ਗਏ ਜੀ, ਸਾਈਡਾਂ ਦੇ ਸਟਾਪਰ ਲਾਤੇ।
ਦੀਵਾਰਾਂ ਖੜੀਆਂ?
ਦੀਵਾਰਾਂ ਖੜੀਆਂ ਕਰਤੀਆਂ ਜੀ, ਹਾਂਜੀ।
ਠੀਕ ਹੈ ਜੀ। ਉਹ ਦੀਵਾਰਾਂ ਤੇ ਕੋਈ ਰਿਫਲੈਕਟਰ ਵਗੈਰਾ ਕਹਿੰਦੇ ਨਹੀਂ ਨਾ ਲੱਗਾ ਹੋਣ ਕਰਕੇ ਹਾਦਸੇ ਉਹਦੇ ਕਰਕੇ ਜ਼ਿਆਦਾ ਹੋ ਰਹੇ।
ਹਾਂ, ਨਾ ਕੋਈ ਰਿਫਲੈਕਟਰ ਲੱਗਿਆ, ਨਾ ਕੋਈ ਵਾਈਟ ਚੂਨਾ ਕੀਤਾ ਗਿਆ, ਇਸ ਕਰਕੇ ਸਿੱਧਾ ਉਹ ਪਤਾ ਹਨੇਰੇ 'ਚ ਪਤਾ ਨਹੀਂ ਚੱਲਦਾ ਵੀ ਅੱਗੇ ਦੀਵਾਰ ਹੈ ਕਿ ਨਹੀਂ, ਰਸਤੇ ਦਾ ਨਹੀਂ ਪਤਾ ਚੱਲਦਾ ਰਾਤ ਨੂੰ ਜੀ।
ਤੇ ਹੋਰ ਕੀ ਮੁਸ਼ਕਲਾਂ ਨਾਲ ਦਰਪੇਸ਼ ਹੋਣਾ ਪੈ ਰਿਹਾ ਜੀ?
ਬਸ ਪਹਿਲੀ ਬਰਸਾਤ ਜੀ।
ਤੇ ਕਹਿੰਦੇ ਉੱਪਰ ਜਿਹੜੇ ਘਰ ਆ ਚੜ੍ਹਾਈਆਂ ਤੇ ਜਾਂ ਪਿੰਡ ਹੈਗੇ, ਉਹਨਾਂ ਦਾ ਸੰਪਰਕ ਹੀ ਟੁੱਟ ਜਾਂਦਾ ਥੱਲੇ ਵਾਲਿਆਂ ਨਾਲ।
ਬਿਲਕੁਲ ਜੀ, ਅੱਗੇ ਜਿਹੜੇ ਉੱਪਰ ਜੰਗਲ ਦੀ ਆਬਾਦੀ 'ਚ ਉਹਨਾਂ ਦਾ ਸੰਪਰਕ ਇੱਥੋਂ ਕੱਟਿਆ ਜਾਂਦਾ ਜੀ। ਇੰਨਾ ਹੜ੍ਹ ਜ਼ੋਰ ਦੀ ਆਉਂਦਾ ਜੀ, ਪਹਿਲੇ ਹੜ੍ਹ ਨਾਲ ਇਹ ਹਾਲ ਹੈ ਤੇ ਉਹਨਾਂ ਦਾ ਆਉਣਾ ਜਾਣਾ ਬਿਲਕੁਲ ਮੁਸ਼ਕਲ ਹੈ ਜੀ।
ਫਿਰ ਕਿੱਦਾਂ ਸਕੂਲ ਜਾਣ ਬੱਚੇ ਜਾਣੇ, ਕਿਸੇ ਨੇ ਨੌਕਰੀ ਲਈ ਜਾਣਾ, ਕੋਈ ਬਿਮਾਰ, ਕੋਈ ਗਰਭਵਤੀ ਮਹਿਲਾ ਨੂੰ ਲੈ ਕੇ ਜਾਣਾ, ਕਿੱਦਾਂ ਫਿਰ ਇਹ ਸਾਰੀਆਂ ਮੁਸ਼ਕਲਾਂ ਨਾਲ?
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ, ਕਿਉਂ ਇੱਥੇ ਸਾਡੇ ਮੇਨ ਹੁਸ਼ਿਆਰਪੁਰ ਹੀ ਨਜ਼ਦੀਕ ਪੈਂਦਾ ਹੈਗਾ, ਉੱਥੇ ਲਿਜਾਣਾ ਤੇ ਸਾਡਾ ਸੰਪਰਕ ਟੁੱਟ ਜਾਂਦਾ ਤਾਂ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ। ਟਰੈਕਟਰ ਤੇ ਲੈ ਕੇ ਆਓ, ਅੱਗੇ ਕੋਈ ਹੋਰ ਗੱਡੀ ਕਰੋ, ਬੜੀ ਮੁਸ਼ਕਲ ਨਾਲ ਨਾ ਹੁਸ਼ਿਆਰਪੁਰ ਤੱਕ ਪਹੁੰਚਾਉਂਦੇ ਕਿਸੇ ਮਰੀਜ਼ ਨੂੰ, ਕੋਈ ਹੋਰ ਸਹੂਲਤ। ਤੇ ਸਕੂਲ ਦੇ ਛੋਟੇ ਬੱਚਿਆਂ ਦਾ ਤਾਂ ਇਸ ਰੋਡ 'ਤੇ ਆਉਣਾ ਜਾਣਾ ਬਹੁਤ ਖਤਰਨਾਕ ਹੈ ਜੀ।
ਤੇ ਪਤਾ ਲੱਗਿਆ ਵੀ ਕਿ ਇਸ ਦੁੱਖ ਕਰਕੇ ਵੀ ਕੋਈ ਵਿਕਾਸ ਨਹੀਂ ਹੋ ਰਿਹਾ, ਵੀ ਕਈ ਨੌਜਵਾਨ ਜਾਂ ਕਈ ਇਲਾਕੇ ਦੇ ਲੋਕ ਪਿੰਡ ਵੀ ਛੱਡ ਕੇ ਜਾ ਰਹੇ।
ਹਾਂ, ਇੱਥੇ ਸੜਕਾਂ ਦਾ ਵਿਕਾਸ ਨਹੀਂ, ਪਾਣੀ ਦੀ ਸਮੱਸਿਆ ਵੀ ਬਹੁਤ ਜ਼ਿਆਦਾ, ਬਿਜਲੀ ਦੀ ਸਮੱਸਿਆ ਵੀ ਰਹਿੰਦੀ ਹੈ, ਨੈਟਵਰਕ ਦੀ ਸਮੱਸਿਆ ਵੀ ਬਹੁਤ ਜ਼ਿਆਦਾ ਹੈਗੀ ਹੈ, ਜਿਸ ਕਰਕੇ ਕਾਫੀ ਲੋਕ ਇੱਥੋਂ ਪਲਾਇਨ ਕਰ ਰਹੇ ਹੈਗੇ ਆ। ਕੋਈ ਆਪਣੇ ਹੁਸ਼ਿਆਰਪੁਰ, ਸੈਂਚਾਂ, ਅੱਜੋਵਾਲ, ਹੁਸ਼ਿਆਰਪੁਰ ਆਪਣਾ ਮਕਾਨ ਲੈ ਕੇ ਜਿੱਦਾਂ ਜਿੱਥੇ ਸਰਵਿਸ ਕਰਦੇ ਉੱਥੇ ਸੈਟਲ ਹੋ ਰਹੇ ਜੀ।
ਕਹਿੰਦੇ ਵੀ ਕਈ ਤਾਂ ਲਾਗੇ ਹਿਮਾਚਲ ਇੱਧਰੋਂ ਨੇੜੇ ਪੈਂਦਾ ਹੋਣ ਕਰਕੇ ਹਿਮਾਚਲ ਵੀ ਜਾ ਕੇ ਰਹਿਣ ਲੱਗ ਗਏ।
ਹਾਂ, ਬਹੁਤ ਸਾਰੀਆਂ ਉੱਪਰ ਦੀਆਂ ਆਬਾਦੀਆਂ ਜੀ, ਉਹਨਾਂ ਨੂੰ ਹਿਮਾਚਲ ਨਜ਼ਦੀਕ ਰਹਿੰਦਾ ਸੀ, ਉਹ ਹਿਮਾਚਲ ਸੈਟਲ ਹੋ ਰਹੇ ਜੀ।
ਕੀ ਮੰਗ ਅਪੀਲ ਕਰਦੇ ਹੋ?
ਅਸੀਂ ਅਪੀਲ ਕਰਦੇ ਹਾਂ ਕਿ ਇਸ ਸਮੱਸਿਆ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਏ ਤਾਂ ਜੋ ਲੋਕਾਂ ਨੂੰ ਸਹੂਲਤ ਮੁਹੱਈਆ ਹੋਏ ਔਰ ਆਪਣਾ ਆਮ ਜ਼ਿੰਦਗੀ ਸੁਖਾਲੀ ਬਣ ਸਕੇ।
ਇਹ ਆਪਾਂ ਇੱਕ ਪਿੰਡ ਦੀ ਗੱਲ ਕੀਤੀ, ਤੁਹਾਡੇ ਕਿੰਨਾ ਕੁ ਲੱਗਦਾ ਕਿ ਕਿੰਨੇ ਕੁ ਪਿੰਡਾਂ ਦੀ ਇਹ ਸਮੱਸਿਆ ਜਿਹੜੀ ਹੈਗੀ ਇਸ ਤਰ੍ਹਾਂ ਨਾਲ ਜਿਹੜਾ ਸੰਪਰਕ ਹੀ ਟੁੱਟ ਜਾਂਦਾ ਆਸੇ ਪਾਸੇ?
ਇਸ ਕੰਢੀ ਬੈਲਟ 'ਚ ਤਾਂ ਸਾਰੀ ਇਸ ਤਰ੍ਹਾਂ ਹੀ ਹੈ ਜੀ, ਜਿੰਨੀ ਵੀ ਕੰਢੀ ਬੈਲਟ ਹੈ ਉਹ ਸਾਰੀ ਸਮੱਸਿਆ ਇਹੀ ਚੱਲਦੀ ਹੈ ਜੀ।
ਸਰਕਾਰ ਨੇ ਕੋਈ ਕੰਮ ਪਿਛਲੀਆਂ ਨੇ ਵੀ ਨਹੀਂ ਕੀਤਾ, ਹੁਣ ਵਾਲੀ ਸਰਕਾਰ ਨੇ ਵੀ ਕੋਈ ਕੰਮ ਨਹੀਂ ਕੀਤਾ।
ਹਜੇ ਤੱਕ ਤਾਂ ਕੋਈ ਵਿਕਾਸ ਨਹੀਂ ਹੋਇਆ ਜੀ ਸਾਡੇ ਜੀ।
ਉਮੀਦ ਹੈ ਕੋਈ ਲੱਗਦਾ ਕਿ?
ਦੇਖੋ, ਕਹਿ ਰਹੇ ਹਾਂ, ਅਸੀਂ ਕਹਿ ਰਹੇ ਹਾਂ, ਉਹ ਵਾਅਦਾ ਕਰਦੇ ਆ ਵੀ ਅਸੀਂ ਪੁਲ ਦਾ ਪਾਸ ਕਰਤਾ ਹੈਗਾ, ਹਜੇ ਸ਼ੁਰੂ ਤਾਂ ਹੋਈ ਨਹੀਂ।
ਲਿਖਤੀ ਮੰਗ ਪੱਤਰ ਵੀ ਦਿੱਤੇ ਕਦੇ?
ਹਾਂਜੀ, ਦਿੱਤੇ ਜੀ।
ਕੋਈ ਹੱਲ ਨਹੀਂ ਹੋਇਆ?
ਨਹੀਂ ਜੀ।
ਹਲਕਾ ਕਿਹੜਾ ਪੈਂਦਾ ਜੀ?
ਸ਼ਾਮ 84 ਜੀ।
ਹਲਕਾ ਸ਼ਾਮ 84।
ਹਾਂਜੀ।
ਐਮਐਲਏ ਕੌਣ ਹੈਗੇ ਤੁਹਾਡੇ?
ਡਾਕਟਰ ਰਵਜੋਤ ਜੀ।
ਆਮ ਆਦਮੀ ਪਾਰਟੀ ਦੇ?
ਹਾਂਜੀ, ਹਾਂਜੀ।
ਤੇ ਲਾਗੇ ਹੁਸ਼ਿਆਰਪੁਰ ਪੈਂਦਾ, ਪੰਡਤ ਬ੍ਰਹਮ ਸ਼ੰਕਰ ਜਿੰਪਾ ਜੀ।
ਹਾਂਜੀ, ਹਾਂਜੀ, ਹਾਂਜੀ।
ਹੁਸ਼ਿਆਰਪੁਰ ਕੋਈ ਬਹੁਤੀ ਦੂਰ ਨਹੀਂ ਇੱਥੋਂ, ਪਰ ਲੱਗਦਾ ਨਹੀਂ ਕੋਈ ਕਦੇ ਆਏ ਇੱਥੇ?
ਨਹੀਂ, ਜਿੰਪਾ ਜੀ ਨਹੀਂ ਆਏ ਜੀ।
ਆਉਣ ਦੀ ਲੋੜ, ਦੇਖਣ ਦੀ ਲੋੜ ਤਾਂ ਹੈਗੀ, ਜ਼ਿਲ੍ਹਾ ਹੁਸ਼ਿਆਰਪੁਰ ਹੀ ਲੱਗਦਾ।
ਬਿਲਕੁਲ ਜੀ, ਬਿਲਕੁਲ।
ਡੀਸੀ ਸਾਹਿਬ ਨਾਲ ਕਦੀ ਕੋਈ ਗੱਲ ਹੋਈ ਜਾਂ ਆਏ ਹੋਣ ਕਦੇ?
ਡੀਸੀ ਸਾਹਿਬ ਪਿਛਲੇ ਸਾਲ ਮੌਕਾ ਦੇਖਣ ਆਏ ਸੀ ਜੀ।
ਬਸ ਉਸ ਤੋਂ ਬਾਅਦ ਕੋਈ ਹੋਇਆ ਮਸਲਾ ਹੱਲ ਜੀ?
ਨਹੀਂ ਜੀ।
ਹਾਂਜੀ, ਭਾਜੀ, ਕੀ ਨਾਮ ਹੈ ਜੀ ਬਾਬਾ ਜੀ ਆਪਣਾ?
ਸ਼੍ਰੀ ਕਪਿਲ ਦੇਵ ਜੀ।
ਕਪਿਲ ਦੇਵ ਜੀ, ਕਿੱਥੇ ਦੇ ਰਹਿਣ ਵਾਲੇ ਜੀ?
ਮਹਿੰਗਰੋਵਾਲ ਦੇ।
ਕੀ ਸਮੱਸਿਆ ਆਈ ਹੈ ਜੀ, ਪਹਿਲੀ ਬਾਰਿਸ਼ ਆ ਅੱਜ?
ਸਮੱਸਿਆ ਇੱਦਾਂ, ਪਿਛਲੇ ਬਰਸਾਤ ਵਿੱਚ ਸਲੈਬ ਬਣੇ, ਥੜੀਆਂ ਲਾਤੀਆਂ, ਸਾਡੀ ਆਲਟੋ ਕਾਰ ਟੀਚਰ ਦੀ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਟੀਚਰ ਦੀ ਕਾਰ ਰੁੜ੍ਹ ਗਈ ਸੀਗੀ। ਕੋਈ ਅੱਜ ਤੱਕ ਮੌਕਾ ਨਹੀਂ ਦੇਖਿਆ ਜੀ, ਥੜੀਆਂ ਲਗਾਤੀਆਂ ਆਸੇ ਪਾਸੇ। ਅੱਜ ਕਿੰਨੇ ਮਹੀਨੇ ਹੋ ਗਏ ਆ, ਮੁੜ ਕੇ ਬਰਸਾਤ ਆ ਗਈ, ਕੋਈ ਮੰਤਰੀ ਨਹੀਂ, ਕੋਈ ਮਿਨਿਸਟਰ ਨਹੀਂ, ਕੋਈ ਕੁਛ ਨਹੀਂ ਆਇਆ ਜੀ ਇੱਥੇ।
ਤੇ ਪਹਿਲਾਂ ਵੀ ਇਸ ਤਰ੍ਹਾਂ ਦੇ ਹਾਦਸੇ ਵੀ ਹੋਏ ਆ ਕਿ?
ਹਾਂਜੀ, ਹਾਂਜੀ, ਹਾਦਸੇ ਕਾਫੀ ਹੋ ਗਏ ਜੀ।
ਪਾਣੀ ਕਿੰਨਾ ਕੁ ਆਇਆ ਜੀ?
ਪਾਣੀ ਮੈਂ ਕਿਹਾ ਬੇਸ਼ੁਮਾਰ, 10-12 ਫੁੱਟ ਉੱਪਰ ਲੰਘ ਗਿਆ ਸੀਗਾ ਜੀ। ਕੋਈ ਬਹਾਰ ਦਾ ਮੇਲ ਹੀ ਨਹੀਂ ਸਰਕਾਰ ਮੇਲ ਖਾਂਦਾ ਜੀ, ਇੰਨਾ ਪਾਣੀ ਸੀਗਾ ਜੀ। ਹਾਂਜੀ।
ਤੇ ਜਦੋਂ ਕਾਰ ਵੀ ਰੁੜ੍ਹ ਗਈ, ਹੁਣ ਸਲੈਬ ਵੀ ਕਹਿੰਦੇ ਰੁੜ੍ਹ ਗਈ, ਤੇ ਉਹ ਬਣਾਈ ਕਿਸੇ ਨੇ ਨਹੀਂ ਕੋਈ?
ਕਿਸੇ ਨੇ ਨਹੀਂ ਬਣਾਇਆ ਜੀ, ਨਾ ਕੋਈ ਮੰਤਰੀ ਹੈ, ਨਾ ਮਿਨਿਸਟਰ ਹੈ, ਕੋਈ ਵੀ ਨਹੀਂ ਦੇਖਣ ਆਇਆ ਜੀ।
ਹਲਕਾ ਕਿਹੜਾ ਪੈਂਦਾ ਜੀ?
ਪਿੰਡ ਮਹਿੰਗਰੋਵਾਲ ਜੀ, ਸ਼ਾਮ 84 ਹਲਕਾ।
ਇਹ ਡਾਕਟਰ ਰਵਜੋਤ ਜੀ?
ਹਾਂਜੀ।
ਤੇ ਉਹ ਵੀ ਨਹੀਂ ਆਏ ਕਦੇ ਮੁੜ ਕੇ?
ਉਹ ਕਿੱਥੇ ਜੀ, ਆਏ ਹੁਣੇ ਪਿੱਛੋਂ ਮੁੜ ਗਏ। ਅੱਛਾ ਜੀ, ਓਕੇ ਜੀ, ਓਕੇ ਜੀ।
ਲਿਖਤੀ ਵੀ ਕਦੇ ਦਿੱਤੀਆਂ ਸ਼ਿਕਾਇਤਾਂ ਜਾਂ ਕੋਈ ਮੰਗ ਪੱਤਰ?
ਨਾ, ਨਾ, ਉੱਥੇ ਮੌਕਾ ਫਿਰ ਥੜੀਆਂ ਤਾਂ ਹੀ ਬਣਾਈਆਂ ਜੀ, ਪਿੱਛੋਂ ਆ ਕੇ ਥੜੀਆਂ ਬਣਾਈਆਂ, ਬਸ ਹੋ ਗਿਆ ਜੀ, ਹੋ ਗਿਆ, ਗੇਟ ਆਪਣੇ ਚਲੋ ਜੀ।
ਜਿਹੜੇ ਉੱਪਰਲੇ ਪਿੰਡ ਆ, ਉਹ ਤਾਂ ਕਿਤੇ ਕੱਟੇ ਜਾਂਦੇ ਆ ਇਲਾਕੇ?
ਉਹ ਤਾਂ ਮਤਲਬ ਉੱਪਰੋਂ ਵਰਦੀਆਂ ਥੱਲੇ ਤੇ ਉਧਰ ਆਰ ਦੇ ਪਾਰ, ਤਾਰ ਦੇ ਪਾਰ, ਨਾ ਵਿਚਾਰੇ ਲੂਣ ਮਿਰਚ, ਨਾ ਦੁੱਧ, ਨਾ ਕੋਈ ਹੋਰ ਵਗੈਰਾ ਸਬਜ਼ੀ ਫਲ ਫਰੂਟ ਲੈ ਨਹੀਂ ਸਕਦੇ। ਕੋਈ ਬਿਮਾਰ ਹੋ ਗਿਆ, ਕਿੱਦਾਂ ਵਿਚਾਰਾ ਟੱਪੇਗਾ? ਹੁਸ਼ਿਆਰਪੁਰ ਕੋਈ ਡਾਕਟਰ ਦੀ ਸੁਵਿਧਾ ਨਹੀਂ ਜੀ ਇੱਥੇ ਕਰ ਕੋਈ।
ਜਦੋਂ ਬਰਸਾਤ ਨੂੰ ਪਾਣੀ ਚੜ੍ਹ ਜਾਂਦਾ, ਕਈ ਕਈ ਦਿਨ
ਕਈ ਕਈ ਦਿਨ ਨਿਕਲ ਹੁੰਦਾ ਹੀ ਨਹੀਂ ਜੀ ਬਾਹਰ।
ਕਨੈਕਸ਼ਨ ਹੀ ਕੱਟਿਆ ਜਾਂਦਾ।
ਹਾਂਜੀ, ਹਾਂਜੀ।
ਸੰਪਰਕ ਟੁੱਟ ਜਾਂਦਾ।
ਟੁੱਟ ਜਾਂਦਾ ਜੀ। ਕੋਈ ਹਸਪੀਟਲ ਹੀ ਹੈ ਨਹੀਂ ਇੱਥੇ ਸਾਡੇ ਇਲਾਕੇ 'ਚ ਜੀ। ਕੋਈ ਸੁਵਿਧਾ ਹੈ ਨਹੀਂ, ਕੋਈ ਬਿਮਾਰ ਹੋ ਜਾਂਦਾ, ਗੱਡੀ 'ਚ ਲੈ ਕੇ ਕਿੱਦਾਂ ਜਾਣਾ, ਵਿਚਾਰਾ ਤੜਫ ਤੜਫ ਕੇ ਮੰਜੇ ਪਰ ਹੀ ਸੌ ਜਾਂਦਾ ਜੀ।
ਕੋਈ ਮੰਗ ਅਪੀਲ ਕੋਈ?
ਹਾਂਜੀ।
ਕੋਈ ਮੰਗ?
ਇਹੀ ਸਾਡੀ ਅਪੀਲ ਹੈ ਜੀ, ਬਾਹਰਲੇ ਆਂਦੇ ਅਫਸਰ ਵੀ ਕੋਈ ਆਂਦੇ ਮੌਕਾ ਦੇ ਦੇ, ਸਾਡੀ ਗੁਜ਼ਾਰਿਸ਼ ਇਹੀ ਹੈ ਵੀ ਜਲਦੀ ਤੋਂ ਜਲਦੀ ਸਾਡੇ ਇਹ ਹੱਲ ਕੀਤੇ ਜਾਣ ਜੀ।
ਇਹ ਪਹਿਲੀ ਬਰਸਾਤ ਨਾਲ ਹੀ ਹਾਲ ਇਹ ਹੋ ਗਿਆ?
ਮੈਂ ਕਿਹਾ ਦੂਜੀ ਬਰਸਾਤ ਨਾਲ ਜੀ, ਪਹਿਲੇ ਹੋ ਚੁੱਕਾ ਜੀ, ਇਹ ਦੂਜੀ ਫੇਰ ਹੋ ਗਿਆ ਜੀ।
ਇਸ ਸੀਜ਼ਨ ਦੀ ਪਹਿਲੀ?
ਹਾਂਜੀ, ਇਸ ਸੀਜ਼ਨ ਦੀ ਪਹਿਲੀ ਵਾਰ। ਵੇਖੋ ਜੀ ਮੌਕਾ ਵੀ ਆ ਕੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.